ਪੰਜਾਬੀ ਆ ਗਈ ਹੋ। diljit dosanjh ਦੇ ਇਸ ਲੁੱਕ ਨੂੰ ਦੇਖ ਕੇ ਹਰ ਕੋਈ ਵਾਹ-ਵਾਹ ਕਰ ਰਿਹਾ ਹੈ। ਦਰਅਸਲ ਮੈਟ ਗਾਲਾ ਲੁੱਕ ਦੇਖ ਕੇ ਫੈਨਸ ਖੁਸ਼ੀ ਦੇ ਨਾਲ ਝੂਮ ਉੱਠੇ ਨੇ। ਸੋਮਵਾਰ ਨੂੰ Diljit ਨੇ ਨਿਊਯਾਰਕ ਸਿਟੀ ਦੇ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟਸ ਦੀ ਮਸ਼ਹੂਰ ਸੀੜੀਆਂ ਦੇ ਉੱਤੇ ਚਲਦਿਆਂ ਪੰਜਾਬੀ ਰਾਇਲਟੀ ਨੂੰ ਆਧੁਨਿਕ ਦ੍ਰਿਸ਼ਟੀਕੋਣ ਦੇ ਨਾਲ ਸਜਾਇਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। diljit dosanjh ਦੀ ਆ ਲੁੱਕ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋ ਚੁੱਕੀ ਹੈ। ਹਾਲਾਂਕਿ diljit dosanjh ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਮਹਾਰਾਜਾ ਵਾਂਗ ਲਿਬਾਸ ਪਹਿਨ ਕੇ ਦਿਲਜੀਤ ਨੇ ਪ੍ਰਬਲ ਗੁਰੰਗ ਦੇ ਵੱਲੋਂ ਤਿਆਰ ਕੀਤੇ ਖਾਸ ਆਊਟਫਿਟ ਦੇ ਵਿੱਚ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ। ਉਹਨਾਂ ਨੇ ਰਿਵਾਇਤੀ ਆਊਟਫਿਟ ਦੇ ਵਿੱਚ ਨਜ਼ਰ ਆਏ ਨੇ। ਉਹ ਵਾਈਟ ਰੰਗ ਦੀ ਪੱਗ ਤੇ ਚਿੱਟੇ ਹੀ ਰੰਗ ਵਾਲੀ ਮਹਾਰਾਜਾ ਡਰੈਸ ਪਾਈ ਹੋਈ ਸੀਗੀ। Patiala ਮਹਾਰਾਜਾ ਜੋ ਕਿ ਲੁੱਕ ਨਜ਼ਰ ਆ ਰਹੀ ਹੈ। ਦੱਸ ਦਈਏ ਕਿ diljit dosanjh ਦੇ ਵੱਲੋਂ ਆਪਣਾ ਮੈਟ ਗਾਲਾ ਲੁੱਕ ਦਿਖਾਏ ਜਾਣ ਤੋਂ ਬਾਅਦ ਉਤਸ਼ਾਹਿਤ ਪ੍ਰਸ਼ੰਸਕਾਂ ਦੇ ਵੱਲੋਂ ਵੀ ਜੋ ਕਿ ਕਾਫੀ ਕੁਝ ਕਮੈਂਟ ਕੀਤੇ ਜਾ ਰਹੇ ਨੇ। ਇੱਕ ਨੇ ਕਿਹਾ ਹੈਗਾ ਕਿ ਪੰਜਾਬੀ ਆ ਗਏ ਓਏ, ਜੋ ਕਿ ਕੋਚੇਲਾ ਅਤੇ ਪੈਰਿਸ ਫੈਨਜ਼ ਵੀਕ ਦੇ ਵਿੱਚ ਆਪਣੀਆਂ ਪੇਸ਼ਕਾਰੀਆਂ ਦੇ ਨਾਲ ਭਾਰਤ ਨੂੰ ਮਾਣ ਦਿਵਾਉਣ ਵਾਲੇ ਦਿਲਜੀਤ ਨੇ ਇਸ ਸਾਲ ਮੈਟ ਗਾਲਾ ਦੇ ਵਿੱਚ ਆਪਣਾ ਡੈਬਿਊ ਕੀਤਾ ਹੈ। ਦੁਨੀਆ ਦੇ ਸਭ ਤੋਂ ਵੱਡੇ ਫੈਨਸ ਜੋ ਕਿ ਫੈਸ਼ਨ ਸਮਾਰੋਹ ਦੇ ਲਈ ਅਦਾਕਾਰ, ਗਾਇਕ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੇ ਅਤੇ ਉਹਨਾਂ ਨੇ ਇੱਕ ਅਜਿਹਾ ਲੁੱਕ ਅਪਣਾਇਆ ਜਿਸ ਦੇ ਵਿੱਚ ਪੰਜਾਬੀ ਸੱਭਿਆਚਾਰ ਅਤੇ ਸ਼ਾਹੀ ਸ਼ਾਨ ਦੇ ਨਾਲ ਖੂਬਸੂਰਤ ਮਿਸ਼ਰਣ ਸੀ। ਤਾਂ ਦਿਲਜੀਤ ਨੇ met gala 2025 ਦੇ ਵਿੱਚ ਆਪਣੇ ਲੁੱਕ ਦੇ ਨਾਲ ਮਹਾਰਾਜਾ ਭੁਪਿੰਦਰ ਸਿੰਘ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਦਿਲਚਸਪ ਗੱਲ ਇਹ ਹੈ ਕਿ ਉਹ ਮੈਟ ਗਾਲਾ ਦੇ ਵਿੱਚ ਡੈਬਿਊ ਕਰਨ ਵਾਲੇ ਪਹਿਲੇ ਦਸਤਾਰਧਾਰੀ ਅਦਾਕਾਰ ਗਾਇਕ ਬਣੇ ਨੇ। ਗਾਇਕ ਨੇ ਪ੍ਰਬਲ ਜੋ ਕਿ ਗੁਰੰਗ ਵੱਲੋਂ ਡਿਜ਼ਾਈਨ ਕੀਤਾ ਗਿਆ ਹੈਗਾ ਪਹਿਰਾਵਾ ਪਹਿਨ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਗਿਆ। ਦਿਲਜੀਤ ਨੇ ਆਲ ਦੱਸ ਦਈਏ ਕਿ ਵਾਈਟ ਲੁੱਕ ਕੈਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਵਾਈਟ ਸ਼ੇਰਵਾਨੀ ਦੇ ਨਾਲ ਪੱਗ ਪਹਿਨੀ ਹੋਈ ਹੈ। ਉਹਨਾਂ ਨੇ ਆਪਣੇ ਲੁੱਕ ਨੂੰ ਫਲੋਰ ਲੈਂਥ ਕੈਪ ਦੇ ਨਾਲ ਜੋ ਕਿ ਹਾਈਲਾਈਟ ਕੀਤਾ ਹੈ, ਜਿਸ ਉੱਤੇ ਪੰਜਾਬੀ ਸ਼ਬਦ ਲਿਖੇ ਹੋਏ ਸਨ। ਤਾਂ ਦਿਲਜੀਤ ਦੇ ਮੈਟ ਗਾਲਾ ਲੁੱਕ ਨੇ ਉਹਨਾਂ ਦੇ ਪ੍ਰਸ਼ੰਸਕਾਂ ਦੇ ਦਿਲਾਂ ਨੂੰ ਛੂਹ ਲਿਆ। ਤੁਹਾਡਾ ਕੀ ਵਿਚਾਰ ਹੈਗਾ? ਤੁਹਾਨੂੰ ਇਹ ਤਸਵੀਰ, ਇਹ ਲੁੱਕ ਕਿਹੋ ਜਿਹੀ ਲੱਗੀ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ diljit dosanjh ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੇ ਆਪਣਾ ਆਈਡਲ ਜੋ ਕਿ ਦਿਲਜੀਤ ਨੂੰ ਮੰਨਿਆ ਹੋਇਆ ਹੈਗਾ, ਉਹ ਕਮੈਂਟ ਜ਼ਰੂਰ ਕਰਨ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੈ ਅਤੇ ਉਹਨਾਂ ਦੇ ਪਹਿਰਾਵੇ ਪਿੱਛੇ ਉਹਨਾਂ ਦੇ ਵਿਚਾਰ ਦੀ ਕਾਫੀ ਸ਼ਲਾਘਾ ਕੀਤੀ ਹੈ ਕਿ ਇੱਕ ਪੰਜਾਬ ਦੇ ਵਿਅਕਤੀ ਨੇ ਦੇਖੋ ਕਿੰਨਾ ਵੱਡਾ ਨਾਮ ਰੌਸ਼ਨ ਕੀਤਾ ਹੈ। ਤਾਂ ਦੱਸ ਦਈਏ ਕਿ ਉਹਨਾਂ ਦੇ ਪਹਿਰਾਵੇ ਪਿੱਛੇ ਕੁਝ ਵਿਚਾਰ ਸੀਗੇ, ਉਹਨਾਂ ਦੀਆਂ ਕਾਫੀ ਤਾਰੀਫਾਂ ਹੋ ਰਹੀਆਂ ਨੇ। ਇੱਕ ਸੋਸ਼ਲ ਮੀਡੀਆ ਉਪਭੋਗਤਾ ਨੇ ਟਿੱਪਣੀ ਵੀ ਕੀਤੀ ਹੈ, ਬਹੁਤ ਮਾਣ ਹੈ। ਇੱਕ ਹੋਰ ਨੇ ਲਿਖਿਆ ਹੈ, ਰੌਂਗਟੇ ਖੜੇ ਹੋ ਗਏ। ਤਾਂ ਤੁਹਾਨੂੰ ਇਹ ਲੁੱਕ ਕਿਹੋ ਜਿਹੀ ਲੱਗੀ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।